ਧੰਨਵਾਦ।
Thank you.
नमो श्री सीताराम जी। ब्रह्मचारी को मैं करता नमो। सरस्वती मया दृष्ट्वा वीणा पुस्तक धारिणी। गुरुर्देवो महेश्वरः, गुरुर्साक्षात् परं ब्रह्मा। तस्मै श्री गुरुवे नमः। गणेश जी का भी ध्यान करें कि रिद्धि सिद्धि के दाता।
Thank you.
ਉਹ ਪਹਿਲਾਂ ਆਪ ਸਭ ਦਾ ਧੰਨਵਾਦ, ਜੈ ਮਾਤਾ ਦੀ। ਸੋ ਅੱਜ ਪਟਿਆਲਾ ਸ਼ਹਿਰ ਵਾਸੀਆਂ ਲਈ ਬਹੁਤ ਮੁਬਾਰਕਬਾਦ ਹੈ, ਪੂਰੀ ਸੰਗਤ ਲਈ ਮੁਬਾਰਕਬਾਦ ਹੈ ਕਿ ਬਹੁਤ ਲੰਬੇ ਸਮੇਂ ਤੋਂ ਜੋ ਕਾਲੀ ਮਾਤਾ ਮੰਦਿਰ ਦੀ ਪਾਈਪਲਾਈਨ ਦੀ ਡਿਮਾਂਡ ਸੀ, ਸੰਗਤਾਂ ਲੱਖਾਂ ਦੀ ਗਿਣਤੀ ਦੀ ਸੰਗਤਾਂ ਆਉਂਦੀਆਂ ਸੀ, ਸੋ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀ, ਸੋ ਅੱਜ ਲੋਕਾਂ ਦੀ ਵਿਸ਼ਵਾਸ ਵਾਲੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਅੱਜ ਇਸ ਮੰਦਿਰ 'ਚ ਪਾਈਪਲਾਈਨ ਦਾ ਜਿਹੜਾ ਉਦਘਾਟਨ ਕੀਤਾ ਗਿਆ। ਮੇਰੇ ਨਾਲ ਸਾਡੇ ਵੱਡੇ ਭਰਾ ਡਾਕਟਰ ਬਲਬੀਰ ਜੀ, ਜੋ ਮੰਤਰੀ ਪੰਜਾਬ, ਸਾਡੇ ਕੋਹਲੀ ਸਾਹਿਬ, ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਸਾਡੇ ਡੀਸੀ ਸਾਹਿਬ, ਸੋ ਸਾਰਿਆਂ ਨੇ ਲੱਗ ਕੇ, ਸਾਡੇ ਚੇਅਰਮੈਨ ਕਮਲ ਬਾਂਸਲ ਜੀ, ਸੋ ਸਾਰਿਆਂ ਨੇ ਅੱਜ ਜੋ ਇਸ ਪਾਈਪਲਾਈਨ ਦਾ ਉਦਘਾਟਨ ਕੀਤਾ ਤੇ ਮਹਾਮਾਈ ਤੋਂ ਆਸ਼ੀਰਵਾਦ ਲਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੋ ਕਿਉਂਕਿ ਜਿਵੇਂ ਕਿ ਜਦ ਬਹੁਤ ਪ੍ਰੋਬਲਮ ਜੋ ਮਹਾਰਾਣੀ ਕਲੱਬ ਤੋਂ ਕਾਲੀ ਮਾਤਾ ਮੰਦਿਰ ਤੱਕ ਜਾਂਦੀ ਹੈ, ਬਰਾਦਰੀ ਬਾਗ ਦੇ ਰੁੱਖਾਂ ਦੀਆਂ ਜੜ੍ਹਾਂ ਕਾਰਨ ਪੂਰੀ ਤਰ੍ਹਾਂ ਬਲੈਕ ਹੋ ਗਈ ਸੀ ਇਹ ਸਾਰੀ। ਮਤਲਬ ਸਰੋਵਰ ਕਾਲੀ ਮਾਤਾ ਮੰਦਿਰ ਤੇ ਰਜਿੰਦਰਾ ਲੋਕ ਦੇ ਪਾਣੀ ਵਿੱਚ ਨਹੀਂ ਪਹੁੰਚ ਰਿਹਾ ਸੀ, ਜਿਸ ਕਰਕੇ ਨਵੀਂ ਪਾਈਪਲਾਈਨ ਪਾਉਣ ਦੀ ਲੋੜ ਪਈ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਅਸੀਂ ਸਿਰਫ ਇੱਕ ਪਾਈਪਲਾਈਨ ਨਹੀਂ ਖੋਲ੍ਹ ਰਹੇ, ਅਸੀਂ ਲੋਕਾਂ ਦੇ ਵਿਸ਼ਵਾਸ ਅਤੇ ਭਰੋਸੇ ਦੀ ਨਵੀਂ ਰਾਹ ਤੇ ਚੱਲਦੇ ਹਾਂ, ਕਿਉਂਕਿ ਸੰਗਤ ਦੇ ਨਾਲ, ਲੋਕਾਂ ਦੇ ਭਰੋਸੇ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦਾ ਵਾਅਦਾ ਕੀਤਾ ਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਸੋ ਇਹੋ ਜਿਹੇ ਧਾਰਮਿਕ ਸੰਸਥਾਵਾਂ ਦੀ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ, ਉਹ ਅੱਜ ਪੂਰੀ ਕੀਤੀ ਗਈ। ਸੋ ਮੇਰੇ ਨਾਲ ਡਾਕਟਰ ਬਲਵੀਰ ਜੀ ਨੇ, ਕੋਹਲੀ ਸਾਹਿਬ ਨੇ, ਮੈਂ ਉਹਨਾਂ ਨੂੰ ਕਹਾਂਗਾ ਡਾਕਟਰ ਬਲਵੀਰ ਜੀ, ਕਿਉਂਕਿ ਸ਼ਹਿਰ ਦੇ ਮੰਤਰੀ ਨੇ, ਉਹ ਵਿਸਥਾਰ ਨਾਲ ਆਪ ਸਭ ਨਾਲ ਜਿਹੜੀ ਗੱਲਬਾਤ ਕਰ ਸਕਦੇ।
ਮੰਤਰੀ ਸਾਹਿਬ, ਕਿੰਨੇ ਚਿਰ ਦਾ ਪ੍ਰੋਜੈਕਟ ਹੈ?
ਇਹ ਤਕਰੀਬਨ 1 ਕਿਲੋਮੀਟਰ ਦਾ ਜਿਹੜਾ ਪਾਈਪਲਾਈਨ ਪੈਣੀ ਹੈ ਤੇ 85 ਲੱਖ ਰੁਪਏ ਜਿਹੜਾ ਇਸ ਤੇ ਖਰਚਾ ਹੋਣਾ ਤੇ ਬਹੁਤ ਜਲਦੀ ਇਹ 2 ਮਹੀਨੇ ਦੇ ਵਿੱਚ ਵਿੱਚ ਕਰਕੇ ਇਹਨੂੰ ਤਿਆਰ ਕਰਾਂਗੇ।
ਇਹ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹ ਪ੍ਰੋਜੈਕਟ ਲਗਾਇਆ ਸੀ ਸਰ, ਇਹ ਕੈਪਟਨ ਅਮਰਿੰਦਰ ਸਿੰਘ ਦਾ ਵੀ ਪ੍ਰੋਜੈਕਟ ਸੀਗਾ ਕਿ ਉਸ ਨੂੰ ਚੇਂਜ ਕੀਤਾ ਗਿਆ ਹੈ ਜਾਂ ਉਸ ਦੇ ਵਿੱਚ ਹੀ?
ਇੱਕ ਇੱਕ ਸਵਾਲ ਸਰ, ਨਾਲ ਨਾਲ
ਸਾਡਾ ਸਾਰਾ ਪ੍ਰੋਜੈਕਟ ਆਪਣਾ ਜੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਉਹ ਸਿਰਫ ਪ੍ਰੋਜੈਕਟ ਦੇ ਐਲਾਨ ਕਰਦੇ ਸੀ, ਲਾਰੇ ਲਾਉਂਦੇ ਸੀ। ਤੇ ਪਹਿਲੀ ਸਰਕਾਰ ਹੈ ਜਿਹੜੀਆਂ ਵਾਅਦੇ ਨਹੀਂ ਕਰਦੀ ਸੀ, ਗਰੰਟੀਆਂ ਦਿੰਦੀ ਹੈ ਤੇ ਜਿਹੜੀ ਕੰਮ ਸ਼ੁਰੂਆਤ ਕਰਦੇ ਆ ਉਹਨੂੰ ਜਲਦੀ ਕੰਪਲੀਟ ਕਰਕੇ ਉਹ ਦੁਬਾਰਾ ਫਿਰ ਆਵਾਂਗੇ। ਮਹਾਮਾਈ ਦੀ ਕਿਰਪਾ ਨਾਲ ਮਹਾਮਾਈ ਤੋਂ ਆਸ਼ੀਰਵਾਦ ਲੈਣ ਆਵਾਂਗੇ। ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਿ ਤੁਸੀਂ ਅੱਜ ਸਾਰੇ ਹੀ ਸਾਡੇ ਮੀਡੀਆ ਵਾਲੇ ਵੀਰ ਸਾਰੇ ਪਹੁੰਚੇ।
ਸਰ, ਗੱਲ ਫਿਰ ਉਹੀ ਕਰੀਏ ਮੇਨਟੇਨੈਂਸ ਦੀ, ਇਹਦੀ ਮੇਨਟੇਨ ਕਿਵੇਂ ਕਰੋਗੇ?
ਮੇਨਟੇਨ ਦੇਖੋ ਜੀ, ਸਰਕਾਰ ਨੇ ਜਿਹੜੀ ਹੈ ਸੇਵਾਦਾਰਾਂ ਦੀ ਸਰਕਾਰ। ਮੈਂ ਪਹਿਲਾਂ ਕਿਹਾ ਕਿ ਅਸੀਂ ਮਹਾਮਾਈ ਦੇ ਭਗਤ ਹੈ, ਸਾਰੇ ਸੇਵਾਦਾਰ ਬਣ ਕੇ ਸਾਡੇ ਚੇਅਰਮੈਨ ਸਾਹਿਬਾਨ ਕਮਲ ਬਾਂਸਲ ਜੀ ਉਹ ਨਾਲ ਹੋ ਕੇ ਇਹ ਜਿਹੜੀ ਮੇਨਟੇਨ ਹੈ ਇਹ ਕੰਟੀਨਿਊ ਸੇਵਾ ਕਰਦੇ ਰਹਾਂਗੇ।
ਇਹ ਤਾਂ ਸਿਰਫ ਇੱਕ ਆਸਪੈਕਟ ਹੈ। ਸਰੋਵਰ ਸਾਹਿਬ ਦਾ ਜਿਹੜਾ ਪਾਣੀ ਜਲ ਜਿਹੜਾ ਹੈ ਪਹੁੰਚਾਉਣਾ, ਉਹ ਇੱਕ ਆਸਪੈਕਟ ਹੈ, ਸ਼ੁਰੂਆਤ ਹੈ। ਇਸ ਤੋਂ ਬਾਅਦ ਮੰਦਿਰ ਦੇ ਵਾਸਤੇ, ਇਸ ਪੂਰੇ ਪ੍ਰੈਮਿਸਿਸ ਵਾਸਤੇ, ਵਿਸਿਨਿਟੀ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ, ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੈ, ਉਹ ਲਾਈਨਸ ਤੋਂ ਵੀ ਕਿਤੇ ਬਿਹਤਰ, ਜਿੱਥੇ ਸਾਡੀ ਕਲਪਨਾ ਖਤਮ ਹੁੰਦੀ ਹੈ ਉਸ ਤੋਂ ਪਾਰ ਜਾ ਕੇ ਜਿਹੜਾ ਹੈ ਸਰਕਾਰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਜਿਹੜਾ ਹੈ ਉਹ ਉਹਨਾਂ ਦੀ ਰਹਿਨੁਮਾਈ ਤੇ ਅਗਵਾਈ ਹੇਠ ਇੱਕ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪਟਿਆਲੇ ਵਿੱਚ ਲੈ ਕੇ ਆ ਰਹੀ ਹੈ ਔਰ ਖਾਸ ਕਰਕੇ ਮੰਦਿਰ ਦੇ ਵਿੱਚ ਪ੍ਰੈਮਿਸਿਸ ਜਿਹੜੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ, ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਡਿਵੈਲਪ ਕੀਤਾ ਜਾਏਗਾ।
ਐਮਐਲਏ ਸਾਹਿਬ, ਹੈਰੀਟੇਜ ਸਟਰੀਟ ਪਹਿਲਾਂ ਵੀ ਪਟਿਆਲੇ ਵਿੱਚ ਬਣੀ ਸੀ, ਕਿ ਉਸੇ ਤਰੀਕੇ ਦੀ ਹੈਰੀਟੇਜ ਸਟਰੀਟ ਬਣੇਗੀ? ਕਿਉਂਕਿ ਪਹਿਲਾਂ ਬਹੁਤ ਲੋਕ ਪਰੇਸ਼ਾਨ ਸੀ।
ਉਹ ਅਲੱਗ ਚੀਜ਼ ਹੈ ਜੀ, ਆਪਾਂ ਦੋਨੋਂ ਮਿਕਸ ਨਹੀਂ ਕਰ ਸਕਦੇ। ਇੱਥੇ ਭਾਵਨਾ ਤੇ ਭਾਉ ਤੇ ਭਾਵ, ਇਹ ਦਰਬਾਰ ਜਿਹੜਾ ਮਾਤਾ ਰਾਣੀ ਦਾ, ਇਹ ਦਾਤਾਂ ਬਖਸ਼ਣ ਵਾਲਾ ਦਰਬਾਰ ਹੈ। ਇਹਦੇ ਵਾਸਤੇ ਬਹੁਤ ਹੀ ਮਰਿਆਦਾ ਦੇ ਅਨੁਸਾਰ ਜਿਹੜਾ ਹੈ ਉਹ ਸਾਰੀ ਜਿਹੜੀ ਹੈ ਇੱਥੋਂ ਦੀ ਜਿਹੜੀ ਹੈ ਡਿਵੈਲਪਮੈਂਟ ਕੀਤੀ ਜਾਏਗੀ।
ਮੰਤਰੀ ਸਾਹਿਬ, ਸਵਾਲ
ਜੈ ਮਾਤਾ ਦੀ, ਬੋਲ ਸਾਚੇ ਦਰਬਾਰ ਕੀ।
ਅਸੀਂ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਅੱਜ ਜੋ ਇਹ ਮੰਦਿਰ ਹੈ, ਇਹਦੀ ਜਿਹੜੀ ਆਸਥਾ ਹੈਗੀ ਆ, ਉਹ ਪਟਿਆਲੇ ਦੇ ਲੋਕਾਂ ਤੋਂ ਸਿਵਾਏ ਪੂਰੇ ਪੰਜਾਬ ਦੇ, ਦੇਸ਼ ਦੇ ਔਰ ਈਵਨ ਵਿਦੇਸ਼ ਦੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ, ਉਹਨਾਂ ਦੇ ਵਿੱਚ ਇਸ ਮੰਦਰ ਨਾਲ ਉਹਨਾਂ ਦੀ ਆਸਥਾ ਹੈਗੀ ਆ, ਇੱਥੇ ਆਉਂਦੇ ਆ ਉਹ। ਔਰ ਉਹਨਾਂ ਦੇ ਮਤਲਬ ਕੁਛ ਉਹਨਾਂ ਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ, ਇਹਦੀ ਇੱਕ ਸਿਗਨੀਫੀਕੈਂਸ ਸੀ, ਕਿਉਂਕਿ ਜਿਹੜਾ ਜਲ ਹੈ ਇਹੀ ਜੀਵਨ ਹੈ ਤੇ ਇਹੀ ਕੱਲ੍ਹ ਹੈ। ਤੇ ਉਹ ਬੜੇ ਚਿਰਾਂ ਤੋਂ ਇਹ ਜਿਹੜਾ ਸੀਗਾ, ਇਹ ਮੰਦਰ ਜਿਹੜਾ ਸਰੋਵਰ ਸਾਹਿਬ ਹੈ, ਇਹ ਪਾਣੀ ਨਹੀਂ ਸੀਗਾ। ਪਹਿਲੀ ਗੱਲ ਤਾਂ ਇਹ ਮੰਗ ਸੀ। ਦੂਜਾ ਇਸ ਦਾ ਜਿਹੜਾ ਚੌਗਿਰਦਾ ਹੈਗਾ ਉਹਦਾ ਸੁੰਦਰੀਕਰਨ ਦਾ, ਔਰ ਜਿਹੜਾ ਤੁਹਾਡੇ ਨਾਲ ਲੱਗਦਾ ਰਜਿੰਦਰਾ ਅਟੈਕ ਹੈ, ਉਹਦੇ ਵਿੱਚ ਵੀ ਜਲ ਹੋਏਗਾ ਔਰ ਉੱਥੇ ਲੋਕਾਂ ਵਾਸਤੇ ਜਿਹੜੇ ਸ਼ਰਧਾਲੂ ਆਉਣਗੇ, ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਿਤਾ ਸਕਣਗੇ। ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸੇ-ਪਾਸੇ ਬਾਰਾਦਰੀ ਦੇ ਵਿੱਚ, ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀ ਹੈਗੀ ਆ ਸ਼ਰਧਾਲੂਆਂ ਵਾਸਤੇ ਬਹੁਤ ਸਾਰੀਆਂ ਨਵੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਜਿਹਦੇ ਨਾਲ ਆ ਕੇ ਇੱਕ ਸੁਖਦ ਆਨੰਦ ਉਹਨਾਂ ਨੂੰ ਹੋਏਗਾ। ਤੇ ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਤੇ ਆਉਂਦੇ ਆ ਤੇ ਆਪਣੇ ਸ਼ੇਰਾਂ ਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਗਰਮੀ ਦੇ ਵਿੱਚ ਖੜੇ ਹੁੰਦੇ ਆ, ਲੋਕਾਂ ਦੀ ਆਸਥਾ ਜਿਹੜੀ ਹੈਗੀ ਆ, ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ ਸਾਰਾ ਪਲੈਨਿੰਗ ਕਰਕੇ ਵੱਡੇ ਵੱਡੇ ਆਰਕੀਟੈਕਟ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੀ। ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਕਿ ਬਾਅਦ ਵਿੱਚ ਇਹਦੀ ਮੇਨਟੇਨੈਂਸ ਸਾਨੂੰ ਉਹ ਵੀ ਕਰਨੀ ਆਉਂਦੀ ਆ। ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਹੈ। ਜੇ ਅਸੀਂ ਕੋਈ ਹਸਪਤਾਲ ਬਣਾਉਂਦੇ ਆ, ਸਕੂਲ ਬਣਾਉਂਦੇ ਆ, ਇਹ ਤਾਂ ਇੱਕ ਧਾਰਮਿਕ ਆਸਥਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ। ਇਹਦੇ ਚ ਮੰਦਿਰ ਦਾ ਜਿਹੜਾ ਇੱਕ ਭਵਿਆ ਮੰਦਿਰ ਬਣੇਗਾ, ਉਹਦਾ ਚੌਗਿਰਦੇ ਦਾ ਸੁੰਦਰੀਕਰਨ ਹੋਏਗਾ। ਔਰ ਜਿਹੜੇ ਤੁਸੀਂ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ, ਚਾਹੇ ਉਹ ਪਹਿਲੀ ਹੈਰੀਟੇਜ ਸਟਰੀਟ ਸੀ ਜਾਂ ਉਹ ਬੜੀ ਨਦੀ ਦਾ ਸੁੰਦਰੀਕਰਨ ਸੀ ਜਾਂ ਉਹ ਸ਼ਹਿਰ ਦੇ ਵਿੱਚ ਸੀਗਾ, ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਜ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਹੈ ਇਹ ਅਲੱਗ ਹੈ, ਇੱਕ ਨਵੀਂ ਸੋਚ ਵਾਲੀ, ਨਵੀਂ ਦ੍ਰਿੜ ਨਿਸ਼ਚੇ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਔਰ ਲੋਕਾਂ ਪ੍ਰਤੀ, ਸ਼ਰਧਾਲੂਆਂ ਪ੍ਰਤੀ ਖਾਸ ਤੌਰ ਤੇ ਆਪਣੀ ਜਿਹੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ। ਤੇ ਤੁਸੀਂ ਦੇਖੋਗੇ, ਫਰਕ ਦੇਖੋਗੇ ਤੁਸੀਂ ਪਹਿਲਿਆਂ ਦਾ ਤੇ ਹੁਣ ਵਾਲਿਆਂ ਦਾ। ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਪੰਜਾਬ ਦੇ ਹਸਪਤਾਲਾਂ ਦਾ ਤੁਸੀਂ ਦੌਰਾ ਕੀਤਾ, ਉਸ ਸਮੇਂ ਕੋਵਿਡ ਦੀ ਗੱਲ ਕੀਤੀ ਜਾਵੇ ਜਾਂ ਫਿਰ ਡੇਂਗੂ ਦੀ ਗੱਲ ਕੀਤੀ ਜਾਵੇ, ਪੂਰੀ ਸਥਿਤੀ ਪੰਜਾਬ ਦੀ ਕੀ ਹੈ?
ਆਪਾਂ ਕੋਵਿਡ ਦੀ ਗੱਲ ਇੱਥੇ ਕਰਨੀ ਹੈ ਜੀ, ਕਰਨੀ ਆਪਾਂ ਬਾਹਰ ਜਾ ਕੇ ਕਰਦੇ ਹਾਂ, ਬਾਹਰ ਜਾ ਕੇ ਤੁਹਾਨੂੰ ਬਾਹਰ।
ਆਪਾਂ ਮੰਦਰ ਦੀ
ਸਰ, ਜਿਹੜਾ ਰਸਤਾ ਸੀਗਾ, ਰਸਤਾ ਮੰਦਰ ਦਾ ਸੜਕ ਵਾਲੇ ਪਾਸੇ ਹੈ, ਕੀ ਰਸਤਾ ਇੱਥੋਂ ਮੇਨ ਸ਼ੁਰੂ ਕੀਤਾ ਜਾਏਗਾ ਜਿਵੇਂ ਪਹਿਲਾਂ ਚੱਲਦਾ ਹੁੰਦਾ ਸੀ?
ਇਹ ਤੁਹਾਨੂੰ ਸਾਰਾ ਜਦੋਂ ਆ ਜਾਏ ਨਾ, ਇਹਦੇ ਵਿੱਚ ਸਾਰੇ ਬਹੁਤ ਸਾਰੇ ਆਰਕੀਟੈਕਟ ਆ ਕੇ ਜੋ ਜੋ ਲੋਕਾਂ ਦੀ ਆਸਥਾ ਹੋਏਗੀ, ਜੋ ਲੋਕ ਕਹਿਣਗੇ, ਕਿਉਂਕਿ ਉਹ ਜਿਹੜੀ ਮੇਨ ਐਂਟਰੈਂਸ ਹੈ ਉਹ ਇਹ ਲੋਕਾਂ ਦੀ ਜਿਹੜੀ ਆਸਥਾ ਉਹਦੇ ਮੁਤਾਬਕ ਸਾਰੇ ਫੈਸਲੇ ਕੀਤੇ ਜਾਣਗੇ। ਫੈਸਲੇ ਲੋਕਾਂ ਨੇ ਕਰਨੇ ਆ, ਉਹਨੂੰ ਇੰਪਲੀਮੈਂਟ ਸਰਕਾਰ ਨੇ ਕਰਨਾ। ਬਹੁਤ ਬਹੁਤ।